ਪੰਜ ਨਹੀਂ ਸਗੋਂ ਚਾਰ ਵਿਧਾਇਕਾਂ ਨੂੰ ਮੰਤਰੀ ਬਣਾਇਆ ਜਾਣਾ। ਬੀਤੀ ਕੱਲ੍ਹ ਤੋਂ ਚਰਚਾ ਹੈ ਕਿ ਭਗਵੰਤ ਮਾਨ ਕੈਬਨਿਟ ਦੇ ਵਿੱਚ ਰੀਸ਼ਫਲ, ਰੱਦੋ ਬਦਲ ਹੋ ਰਿਹਾ ਹੈ ਤੇ ਇਸੇ ਦਰਮਿਆਨ ਖਬਰ ਆ ਰਹੀ ਹੈ ਕਿ ਇਸ ਰੀਸ਼ਫਲ ਦੇ ਵਿੱਚ ਜਿਹੜੇ ਪੰਜ ਵਿਧਾਇਕ ਸੀ ਉਹਨਾਂ ਚੋਂ ਇੱਕ ਦਾ ਨਾਂ ਰੋਕ ਲਿਆ ਗਿਆ ਹੈ। ਇੱਕ ਵਿਧਾਇਕ ਦਾ ਨਾਂ ਰੋਕਿਆ ਗਿਆ ਹੈ, ਕੱਟ ਲਿਆ ਗਿਆ ਹੈ, ਇਹ ਜਾਣਕਾਰੀ ਨਿਕਲ ਕੇ ਆ ਰਹੀ ਹੈ। ਆਖਿਰਕਾਰ ਉਹ ਕਿਹੜਾ ਵਿਧਾਇਕ ਹੈ ਜਿਹੜਾ ਮੰਤਰੀ ਦੀ ਸਹੁੰ ਚੁੱਕਣ ਲਈ ਸਵਾਇਆ ਗਿਆ ਕੁੜਤਾ ਪਜਾਮਾ ਤੇ ਜੈਕਟ ਅੱਜ ਨਹੀਂ ਪਾ ਸਕੇਗਾ? ਆਖਿਰਕਾਰ ਕੀ ਗੱਲਬਾਤ ਹੈ, ਕਿਉਂ ਰੋਕਿਆ ਗਿਆ ਹੈ ਨਾ, ਅਤੇ ਕੀ ਇਹ ਸੱਚ ਹੈ, ਕੀ ਇਹਦੇ ਬਾਰੇ ਜਾਣਕਾਰੀਆਂ ਨੇ, ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਕੈਬਨਿਟ ਦੇ ਵਿੱਚ ਪੁਨਰਗਠਨ, ਰੱਦੋ ਬਦਲ, ਫੇਰ ਬਦਲ ਕਹਿ ਲਈਏ, ਹੋਣ ਜਾ ਰਿਹਾ ਹੈ। ਪੰਜਾਬ ਕੈਬਨਿਟ ਦੇ ਵਿੱਚ ਇਸ ਗੱਲ ਦੀ ਚਰਚਾ ਕਈ ਦਿਨਾਂ ਤੋਂ ਸੀ ਕਿ ਕੈਬਨਿਟ ਦੇ ਵਿੱਚ ਫੇਰ ਬਦਲ ਹੋਣਾ ਹੈ। ਸੂਬੇ ਦੇ ਅੰਦਰ ਸਿਆਸਤ ਬੜੇ ਜੋਰਾਂ ਸ਼ੋਰਾਂ ਦੇ ਨਾਲ ਸਰਗਰਮ ਹੋਈ ਸੀ ਬੀਤੇ ਚਾਰ ਤੋਂ ਪੰਜ ਦਿਨਾਂ ਦੇ ਅੰਦਰ। ਜਾਣਕਾਰੀ ਆ ਰਹੀ ਹੈ ਕਿ ਅੱਜ ਰਾਜ ਭਵਨ ਦੇ ਵਿੱਚ ਸ਼ਾਮੀ ਪੰਜ ਵਜੇ ਸਹੁੰ ਚੁੱਕ ਸਮਾਗਮ ਹੋਵੇਗਾ, ਜਿਸ ਦੀ ਪੁਸ਼ਟੀ ਜਿਹੜੀ ਹੈ ਲਗਭਗ ਹੋ ਗਈ ਹੈ। ਮਹਿੰਦਰ ਭਗਤ ਹੋਰਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨਾਲ ਟੈਲੀਫੋਨ ਤੇ ਗੱਲ ਕੀਤੀ ਹੈ ਤੇ ਉਹ ਦੁਪਹਿਰ ਬਾਰਾਂ ਵਜੇ ਤੱਕ ਚੰਡੀਗੜ੍ਹ ਅੱਪੜ ਜਾਣਗੇ, ਚੰਡੀਗੜ੍ਹ ਪਹੁੰਚ ਜਾਣਗੇ। ਗੱਲ ਲਗਭਗ ਸਪਸ਼ਟ ਹੈ ਕਿ ਮਹਿੰਦਰ ਭਗਤ ਸਹੁੰ ਚੁੱਕਣ ਜਾ ਰਹੇ ਨੇ। ਹੁਣ ਸਵਾਲ ਇਹ ਹੈ ਕਿ ਕਿਹੜਾ ਵਿਧਾਇਕ ਹੈ ਜਿਹਦੀ ਸਹੁੰ ਰੋਕ ਲਈ ਗਈ ਹੈ, ਜਿਹੜਾ ਮੰਤਰੀ ਬਣਦਾ ਬਣਦਾ ਰਹਿ ਗਿਆ। ਚਾਰ ਵਿਧਾਇਕ ਨੇ, ਪੰਜ ਵਿਧਾਇਕਾਂ ਦੇ ਨਾਂ ਚੱਲ ਰਹੇ ਸੀ, ਜਿਹਦੇ ਵਿੱਚ ਸਭ ਤੋਂ ਪਹਿਲਾਂ ਨਾਂ ਚੱਲ ਰਿਹਾ ਸੀਗਾ ਲਹਿਰਾ ਗਾਗਾ ਤੋਂ ਵਿਧਾਇਕ ਬਰਿੰਦਰ ਕੁਮਾਰ ਗੋਇਲ ਹੋਰਾਂ ਦਾ, ਦੂਜਾ ਨਾਂ ਚੱਲ ਰਿਹਾ ਸੀਗਾ ਡਾਕਟਰ ਰਵਜੋਤ ਸਿੰਘ ਹੋਰਾਂ ਦਾ, ਤੀਜਾ ਨਾਂ ਚੱਲ ਰਿਹਾ ਸੀ ਮਹਿੰਦਰ ਭਗਤ ਹੋਰਾਂ ਦਾ, ਜਿਹੜਾ ਚੌਥਾ ਨਾਂ ਚੱਲ ਰਿਹਾ ਸੀਗਾ ਤਰਨਪ੍ਰੀਤ ਸਿੰਘ ਸੋਹਣ ਦਾ ਤੇ ਪੰਜਵਾਂ ਹਰਦੀਪ ਮੁੰਡੀਆਂ ਦਾ। ਇਹ ਪੰਜ ਨਾਂ ਬੜੇ ਜੋਰਾਂ ਸ਼ੋਰਾਂ ਨਾਲ ਚੱਲ ਰਹੇ। ਇਹਨਾਂ ਪੰਜਾਂ ਚੋਂ ਇੱਕ ਨਾਂ ਡ੍ਰੌਪ ਕੀਤੇ ਜਾਣ ਦੀਆਂ ਖਬਰਾਂ ਆ ਰਹੀਆਂ ਨੇ, ਮੀਡੀਆ ਰਿਪੋਰਟਸ ਆਈਆਂ ਨੇ, ਮੀਡੀਆ ਦੇ ਅੰਦਰ ਇਸ ਗੱਲ ਦੀ ਚਰਚਾ ਚੱਲੀ ਹੈ। ਉਹ ਕਿਹੜਾ ਨਾਂ ਆ? ਤੁਹਾਨੂੰ ਪੰਜ ਨਾਂ ਦੱਸੇ ਆ, ਜੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਤਾਂ ਠੀਕ ਹੈ, ਨਹੀਂ ਮੈਂ ਤੁਹਾਨੂੰ ਦੱਸ ਦਿੰਦਾ। ਉਹ ਪੰਜਵਾਂ ਪੰਜ ਨਾਵਾਂ ਚੋਂ ਇੱਕ ਨਾਂ ਆ ਜਿਹੜਾ ਦੱਸਿਆ ਜਾਂਦਾ ਹੈ ਕਿ ਜਿਹਦੇ ਤੇ ਰੋਕ ਲਾ ਲਈ ਗਈ ਹੈ, ਜਿਹਨੂੰ ਠਹਿਰਾ ਲਿਆ ਗਿਆ ਹੈ, ਜਿਹਦੇ ਬਾਰੇ ਚਰਚਾ ਹੈ ਕਿ ਫਿਲਹਾਲ ਉਹ ਸਹੁੰ ਨਹੀਂ ਚੱਕਣਗੇ, ਉਹ ਨੇ ਡਾਕਟਰ ਰਵਜੋਤ ਸਿੰਘ। ਡਾਕਟਰ ਰਵਜੋਤ ਸਿੰਘ ਸ਼ਾਮ ਚੁਰਾਸੀ ਤੋਂ ਵਿਧਾਇਕ ਬਣੇ ਹੈ, ਆਮ ਆਦਮੀ ਪਾਰਟੀ ਨਾਲ ਲੰਬੇ ਸਮੇਂ ਤੋਂ ਜੁੜੇ ਰਹੇ ਆ, ਪੇਸ਼ੇ ਵਜੋਂ ਡਾਕਟਰ ਹੈ। ਹੁਸ਼ਿਆਰਪੁਰ ਜ਼ਿਲ੍ਹੇ ਦੀ ਇਹ ਸੀਟ ਹੈ, ਹਲਕਾ ਹੈ ਸ਼ਾਮ ਚੁਰਾਸੀ, ਅਨੁਸੂਚਿਤ ਜਾਤੀਆਂ ਲਈ ਰਾਖਵਾਂ ਹਲਕਾ ਹੈ। ਮੈਨੂੰ ਇਹ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਅੰਦਰ ਦੋ ਦਲਿਤ ਨੂੰ ਇੱਕ ਮੰਤਰੀ ਬਣਾਏ ਜਾਣੇ ਸੀ, ਇਸ ਕਰਕੇ ਜਿਹੜਾ ਇਹ ਮਸਲਾ ਹੋ ਸਕਦਾ ਹੈ ਕਿ ਸ਼ਾਇਦ ਕੁਝ ਬਰਾਦਰੀਆਂ ਨਾਰਾਜ਼ ਹੋ ਜਾਣ, ਕਿਉਂਕਿ ਮਹਿੰਦਰ ਭਗਤ ਵੀ ਦਲਿਤ ਬਰਾਦਰੀ ਚੋਂ ਨੇ, ਭਗਤ ਬਰਾਦਰੀ ਚੋਂ ਨੇ। ਉਸ ਤੋਂ ਪਹਿਲਾਂ ਜੇ ਗੱਲ ਕਰ ਲਈਏ ਆਪਣਾ ਲਾਲ ਚੰਦ ਕਟਾਰੂ ਚੱਕ ਵੀ ਦਲਿਤ ਨੇ, ਹਰਪਾਲ ਚੀਮਾ ਵੀ ਦਲਿਤ ਬਰਾਦਰੀ ਚੋਂ ਆਉਂਦੇ ਆ, ਡਾਕਟਰ ਬਲਜੀਤ ਕੌਰ ਵੀ ਦਲਿਤ ਬਰਾਦਰੀ ਚੋਂ ਆਉਂਦੇ ਆ। ਲਗਭਗ ਕਾਫੀ ਜਿਹੜੀ ਹੈ ਇਸ ਕੈਬਨਿਟ ਦੇ ਵਿੱਚ ਪ੍ਰਤੀਨਿਧਤਾ ਆ ਦਲਿਤ ਭਾਈਆਂ ਕੋਲੇ, ਦਲਿਤ ਭਾਈਚਾਰੇ ਕੋਲੇ, ਤਾਂ ਸ਼ਾਇਦ ਡਾਕਟਰ ਰਵਜੋਤ ਦਾ ਨਾਂ ਇਸ ਕਰਕੇ ਰੋਕ ਲਿਆ ਗਿਆ ਹੋਵੇ। ਚਰਚਾਵਾਂ ਕਈ ਨੇ, ਆਪਾਂ ਗੱਲ ਕਰਦੇ ਹਾਂ ਇਸ ਬਾਰੇ। ਹਾਂ, ਬਹੁਤ ਸਾਰੀਆਂ, ਕਿਉਂਕਿ ਕੈਬਨਿਟ 'ਚ ਜਿੰਨਾ ਸਮਾਂ ਸਹੁੰ ਨਹੀਂ ਚੁੱਕੀ ਜਾਂਦੀ, ਅਸਤੀਫੇ ਪ੍ਰਵਾਨ ਨਹੀਂ ਹੋ ਜਾਂਦੇ, ਓਨਾ ਸਮਾਂ ਗੱਲਾਂ ਦਾ ਕੜਾਹ ਜਿਹੜਾ ਉਹ ਬਣੀ ਹੀ ਜਾਣਾ ਹੈ। ਕਈ ਵਾਰ ਸੂਚਨਾ ਘੱਟ ਹੁੰਦੀ ਹੈ, ਜਿਹੜੀ ਕੰਨ 'ਚ ਫੂਕ ਮਾਰੀ ਜਾਂਦੀ ਹੈ ਸੂਤਰਾਂ ਤੋਂ ਜਾਂ ਹੋਰ, ਤੇ ਉਹਦੇ ਵਿੱਚ ਜਿਹੜੀ ਹੈ ਮਸਾਲਾ ਕਹਿ ਲਈਏ, ਗੱਲਾਂ ਦਾ ਕੜਾਹ ਕਹਿ ਲਈਏ, ਉਹ ਜ਼ਿਆਦਾ ਹੁੰਦਾ ਕਈ ਵਾਰ। ਪੰਜਾਬ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਹੋਣ ਜਾ ਰਿਹਾ, ਜਿਸ 'ਚ ਚਾਰ ਕੈਬਨਿਟ ਮੰਤਰੀਆਂ ਨੂੰ ਕੈਬਨਿਟ 'ਚੋਂ ਮੰਤਰੀ ਮੰਡਲ 'ਚੋਂ ਹਟਾਇਆ ਜਾਣਾ। ਇਸੇ ਨਾਲ ਹੀ ਪੰਜ ਵਿਧਾਇਕਾਂ ਨੂੰ ਸਹੁੰ ਚੁਕਾਏ ਜਾਣ ਦੀ ਖਬਰ ਹੈ, ਜਿਸ ਦੇ ਵਿੱਚ ਇੱਕ ਨਾਮ ਮੈਂ ਤੁਹਾਨੂੰ ਦੱਸ ਰਿਹਾ ਕਿ ਡਰੋਪ ਕੀਤਾ ਜਾ ਸਕਦਾ ਹੈ। ਇਸ ਸੰਬੰਧੀ ਸ਼ਾਮ ਨੂੰ ਅੱਜ ਸ਼ਾਮ ਨੂੰ ਪੰਜ ਵਜੇ ਰਾਜ ਭਵਨ ਵਿਖੇ ਸਹੁੰ ਚੁੱਕ ਸਮਾਗਮ ਹੋਵੇਗਾ। ਜਲੰਧਰ ਪੱਛਮੀ ਤੋਂ ਵਿਧਾਇਕ ਮਹਿੰਦਰ ਭਗਤ ਨੇ ਮੀਡੀਆ ਨੂੰ ਇਸ ਗੱਲ ਦੀ ਕਨਫਰਮੇਸ਼ਨ ਦਿੱਤੀ ਹੈ ਕਿ ਉਹਨਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਦਾ ਟੈਲੀਫੋਨ ਆਇਆ, ਉਹ ਅੱਜ ਦੁਪਹਿਰ ਬਾਰਾਂ ਵਜੇ ਤੱਕ ਚੰਡੀਗੜ੍ਹ ਪਹੁੰਚ ਰਹੇ ਨੇ। ਮਿਲੀ ਜਾਣਕਾਰੀ ਦੇ ਅਨੁਸਾਰ ਮੰਤਰੀ ਮੰਡਲ ਚੋਂ ਹਟਾਏ ਜਾ ਰਹੇ ਚਾਰ ਮੰਤਰੀਆਂ ਦੇ ਵਿੱਚ ਜਿਹੜਾ ਬਲਕਾਰ ਸਿੰਘ ਦਾ ਨਾਮ ਪਹਿਲੇ ਨੰਬਰ ਤੇ ਹੈ। ਚੇਤਨ ਸਿੰਘ ਜੋੜਾ ਮਾਜਰਾ ਦੇ ਉੱਤੇ ਮੈਨੂੰ ਨਿੱਜੀ ਤੌਰ ਤੇ ਹੈਰਾਨਗੀ ਹੈ ਕਿ ਉਹਨਾਂ ਨੂੰ ਕਿਉਂ ਹਟਾਇਆ ਜਾ ਰਿਹਾ ਹੈ, ਇੱਕ ਅਲੱਗ ਬਹਿਸ ਹੈ। ਬ੍ਰਹਮ ਸ਼ੰਕਰ ਜਿੰਪਾ ਤੇ ਅਨਮੋਲ ਗਗਨ ਮਾਨ, ਇਹ ਸਾਰੇ ਮੰਤਰੀਆਂ ਦੇ ਅਸਤੀਫੇ ਵੀ ਹੋ ਗਏ ਨੇ, ਇਹਨਾਂ ਨੇ ਆਪਣੇ ਅਸਤੀਫੇ ਦੇ ਦਿੱਤੇ ਨੇ, ਰਾਜ ਭਵਨ 'ਚ ਜਾਣਗੇ ਤੇ ਪ੍ਰਵਾਨ ਹੋ ਜਾਣਗੇ। ਬ੍ਰਹਮ ਸ਼ੰਕਰ ਜਿੰਪਾ ਕੈਬਨਿਟ ਦੇ ਵਿੱਚ ਜਿਹੜਾ ਉਹ ਮਾਲ ਆਫਤਾਂ ਪ੍ਰਬੰਧਨ ਅਤੇ ਮੁੜ ਵਸੇਬਾ ਦੇ ਮੰਤਰੀ ਦੇ ਨਾਲ ਨਾਲ ਉਹ ਜਲ ਤੇ ਸੈਨੀਟੇਸ਼ਨ ਦਾ ਵਿਭਾਗ ਵੀ ਸਾਂਭ ਰਹੇ ਸੀ। ਇਸ ਦੇ ਨਾਲ ਹੀ ਹਲਕਾ ਖਰੜ ਤੋਂ ਬ੍ਰਹਮ ਸ਼ੰਕਰ ਜਿੰਪਾ ਨੇ ਜਿਹੜੇ ਹਲਕਾ ਹੁਸ਼ਿਆਰਪੁਰ ਤੋਂ ਵਿਧਾਇਕ ਨੇ। ਇਸੇ ਨਾਲ ਹੀ ਹਲਕਾ ਖਰੜ ਤੋਂ ਵਿਧਾਇਕ ਗਾਇਕਾ ਗਗਨ ਅਨਮੋਲ ਮਾਨ ਕਿਰਤ ਤੇ ਸੈਰ ਸਪਾਟਾ ਵਿਭਾਗ ਦੇ ਮੰਤਰੀ ਨੇ। ਕੈਬਨਿਟ ਮੰਤਰੀ ਬਲਕਾਰ ਸਿੰਘ ਜਲੰਧਰ ਜ਼ਿਲ੍ਹੇ ਦੀ ਕਰਤਾਰਪੁਰ ਹਲਕੇ ਤੋਂ ਜਿਹੜਾ ਸੀਟ ਤੋਂ ਜਿਹੜਾ ਵਿਧਾਇਕ ਨੇ, ਉਹ ਮਾਨ ਸਰਕਾਰ ਦੇ ਵਿੱਚ ਸਥਾਨਕ ਸਰਕਾਰਾਂ ਅਤੇ ਸੰਸਦੀ ਮਾਮਲਿਆਂ ਬਾਰੇ ਮੰਤਰੀ ਨੇ, ਇਹਨਾਂ ਨੂੰ ਜਿਹੜਾ ਬਾਹਰ ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ ਨਾਲ ਹੀ ਚੇਤਨ ਸਿੰਘ ਜੋੜਾ ਮਾਜਰਾ, ਉਹ ਸਮਾਣਾ, ਪਟਿਆਲੇ ਜ਼ਿਲ੍ਹੇ ਦੀ ਸਮਾਣਾ ਵਿਧਾਨ ਸਭਾ ਸੀਟ ਹੈ, ਉੱਥੋਂ ਵਿਧਾਇਕ ਨੇ। ਉਹ ਇਸ ਸਮੇਂ ਬਾਗਬਾਨੀ, ਰੱਖਿਆ ਸੇਵਾਵਾਂ, ਭਲਾਈ, ਆਜ਼ਾਦੀ ਘੁਲਾਟੀਆਂ ਦੀ ਭਲਾਈ, ਸੂਚਨਾ ਤੇ ਲੋਕ ਸੰਪਰਕ ਮੰਤਰੀ ਦੇ ਨਾਲ ਨਾਲ ਉਹਨਾਂ ਕੋਲੇ ਕਈ ਹੋਰ ਅਹਿਮ ਵਿਭਾਗ ਨੇ, ਜਿਹਦੇ ਵਿੱਚ ਜਲ ਸਰੋਤ ਦਾ ਮਹਿਕਮਾ ਅਹਿਮ ਹੈ, ਮਾਈਨਿੰਗ ਹੈ, ਇਸ ਤੋਂ ਇਲਾਵਾ ਇੱਕ ਦੋ ਸ਼ਾਇਦ ਉਹਨਾਂ ਦੇ ਕੋਲੇ ਹੋਰ ਨੇ। ਮੇਰੇ ਖਿਆਲ 'ਚ ਇਸ ਸਮੇਂ ਸਭ ਤੋਂ ਵੱਧ ਪੋਰਟਫੋਲੀਓ ਮੁੱਖ ਮੰਤਰੀ ਤੋਂ ਬਾਅਦ ਜਿਹੜਾ ਉਹ ਨਿਭਾ ਰਹੇ ਸੀ। ਜਿਹੜੇ ਚਾਰ ਨਾਵਾਂ ਦੀ ਚਰਚਾ ਹੈ, ਜਿਹੜੇ ਐਂਟਰੀ ਕਰਨੀ ਹੈ, ਉਹਦੇ 'ਚ ਹਰਦੀਪ ਸਿੰਘ ਮੁੰਡੀਆਂ, ਬਰਿੰਦਰ ਕੁਮਾਰ ਗੋਇਲ, ਤਰਨ ਤਰਨਪ੍ਰੀਤ ਸਿੰਘ ਸੋਂਧ ਅਤੇ ਮਹਿੰਦਰ ਭਗਤ ਜਿਹੜੇ ਆ ਉਹ ਮੰਤਰੀ ਮੰਡਲ 'ਚ ਸ਼ਾਮਲ ਹੋ ਸਕਦੇ ਆ। ਇਹਨਾਂ ਸਾਰਿਆਂ ਨੂੰ ਸ਼ਾਮ ਪੰਜ ਵਜੇ ਮੰਤਰੀ ਦੀ ਸਹੁੰ ਚੁਕਾਈ ਜਾਣੀ ਹੈ। ਇਹਨਾਂ 'ਚੋਂ ਇੱਕ ਵਿਧਾਇਕ ਦਾ ਨਾਂ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਉਹ ਰੋਕ ਲਿਆ ਗਿਆ ਹੈ। ਹੁਣ ਕਿਹੜਾ ਵਿਧਾਇਕ ਰੋਕਿਆ ਗਿਆ, ਤੁਹਾਨੂੰ ਦੱਸ ਦਿੱਤਾ ਕਿ ਡਾਕਟਰ ਰਵਜੋਤ ਉਹਨਾਂ ਦਾ ਨਾਂ ਜਿਹੜਾ ਉਹ ਰੋਕਿਆ ਜਾ ਸਕਦਾ ਹੈ। ਤੇ ਇਹ ਇਹ ਸਾਰੀ ਇਨਫੋਰਮੇਸ਼ਨ ਮੀਡੀਆ ਰਿਪੋਰਟਸ ਦੇ ਉੱਤੇ ਆਧਾਰਿਤ ਹੈ। ਦੇਖੋ, ਸਿਆਸਤ ਦੇ ਅੰਦਰ ਕੋਈ ਚੀਜ਼ ਹਤਮੀ ਨਹੀਂ ਹੁੰਦੀ। ਸਿਆਸਤ ਦੇ ਵਿੱਚ ਜੇ ਤੁਸੀਂ ਕਹੋਗੇ ਕਿ ਵੀ ਹਾਂ ਪੱਥਰ ਤੇ ਲਕੀਰ ਹੈ, ਕਿਸੇ ਨੇ ਗੱਲ ਕਹਿਤੀ, ਸਿਆਸਤ ਦੇ ਵਿੱਚ ਇਹ ਸੰਭਵ ਨਹੀਂ ਹੈ। ਸਿਆਸਤ ਦੇ ਅੰਦਰ ਚੀਜ਼ਾਂ ਬਦਲਦਿਆਂ ਨਿਬੜਦਿਆਂ ਬਹੁਤ ਕੁਝ ਸਮੇਂ ਤੇ ਜਾਂਦਿਆਂ ਜਾਂਦਿਆਂ ਬਦਲ ਜਾਂਦੀਆਂ ਨੇ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਹਟਾ ਕੇ ਚਰਚਾ ਸੀ ਕਿ ਕੌਣ ਮੁੱਖ ਮੰਤਰੀ ਬਣੇਗਾ ਪੰਜਾਬ ਦਾ, ਚੰਨੀ ਦਾ ਨਾਂ ਤਾਂ ਕਿਸੇ ਨੇ ਸੋਚਿਆ ਵੀ ਨਹੀਂ ਸੀ। ਕਦੇ ਨਾਂ ਚੱਲਦਾ ਸੀ ਸੁਨੀਲ ਜਾਖੜ ਦਾ। ਜਿਹੜਾ ਵਿਧਾਇਕ ਅੰਦਰ ਸੁਨੀਲ ਜਾਖੜ ਦਾ ਨਾਂ ਲੈ ਕੇ ਆਉਂਦਾ ਸੀ, ਉਹ ਕੰਨ 'ਚ ਮੀਡੀਆ 'ਚ ਆ ਕੇ ਫੂਕ ਮਾਰ ਦਿੰਦਾ ਸੀ ਕਿ ਸੁਨੀਲ ਜਾਖੜ ਬਣ ਰਿਹਾ। ਜਿਹੜਾ ਸੁੱਖੀ ਰੰਧਾਵਾ ਸੁਖਜਿੰਦਰ ਰੰਧਾਵੇ ਦਾ ਨਾਂ ਲੈ ਕੇ ਆਉਂਦਾ ਸੀ, ਉਹ ਸੁਖਜਿੰਦਰ ਰੰਧਾਵੇ ਦੀ ਮਾਰ ਦਿੰਦਾ ਸੀ। ਜਿਹੜਾ ਭਾਰਤ ਭੂਸ਼ਣ ਆਸ਼ੂ ਦਾ ਨਾਂ ਲੈ ਕੇ ਆਉਂਦਾ ਸੀ, ਉਹ ਭਾਰਤ ਭੂਸ਼ਣ ਆਸ਼ੂ ਦੀ ਕਹਿ ਦਿੰਦਾ ਸੀ। ਕੋਈ ਪ੍ਰਨੀਤ ਕੌਰ ਦਾ ਵੀ ਕਹਿ ਦਿੰਦਾ ਸੀ। ਇਸ ਸਭ ਕਾਸੇ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਦੇ ਘਰ ਤਾਂ ਲੱਡੂਆਂ ਦੇ ਆਰਡਰ ਵੀ ਦਿੱਤੇ ਗਏ ਸੀ, ਪਰ ਸੁੱਖੀ ਰੰਧਾਵਾ ਨਹੀਂ ਬਣ ਸਕੇ, ਚਰਨਜੀਤ ਸਿੰਘ ਚੰਨੀ ਬਣੇ। ਸਿਆਸਤ ਦੇ ਅੰਦਰ ਕੋਈ ਵੀ ਚੀਜ਼ ਨੂੰ ਐ ਕਹਿ ਦੇਣਾ ਕਿ ਇਹ ਪੱਥਰ ਤੇ ਲੀਕ ਹੈ, ਇਹ ਮੋਹਰ ਹੈ, ਕੋਈ ਪੱਤਰਕਾਰ ਇਹ ਗੱਲ ਕਹਿੰਦਾ ਹੈ, ਕੋਈ ਸਿਆਸੀ ਟਿੱਪਣੀਕਾਰ ਇਹ ਗੱਲ ਕਹਿੰਦਾ ਹੈ, ਮੇਰਾ ਮੰਨਣਾ ਹੈ ਕਿ ਉਹ ਸਹੀ ਪੱਤਰਕਾਰ ਤੇ ਸਹੀ ਸਿਆਸੀ ਟਿੱਪਣੀਕਾਰ ਨਹੀਂ ਹੈ। ਸਿਆਸਤ ਨੂੰ ਉਹ ਸਮਝਣ ਦੇ ਵਿੱਚ ਸਮਰੱਥ ਨਹੀਂ ਹੈ ਕਿ ਜਿਹੜਾ ਬੰਦਾ ਕਹਿ ਦੇ ਕਿ ਇਹ ਤਾਂ ਹੋਇਆ ਹੀ ਪਿਆ, ਚੱਕ ਲਓ, ਇੱਦਾਂ ਕਹਿਣਾ ਬਹੁਤ ਮੁਸ਼ਕਲ ਹੁੰਦਾ ਹੈ ਜਿੰਨਾ ਸਮਾਂ ਤੁਹਾਡੇ ਹੱਥ 'ਚ ਕੋਈ ਐਸੀ ਚੀਜ਼ ਨਾ ਲੱਗ ਗਈ ਹੋਵੇ ਕਿ ਜਿਹੜੀ ਤੁਹਾਨੂੰ ਕਹਿ ਰਹੀ ਹੋਵੇ ਕਿ ਆਵਾਜ਼ਾਂ ਮਾਰ-ਮਾਰ ਕੇ ਕਿ ਇਹ ਗੱਲ ਹੋਈ ਹੈ। ਤੁਹਾਨੂੰ ਲੰਬੇ ਸਮੇਂ ਤੋਂ ਕਹਿ ਰਹੇ ਸੀ ਕਿ ਕੈਬਨਿਟ ਦੇ ਵਿੱਚ ਰੀਸ਼ਫਲ ਹੋਣਾ, ਦੋ ਉਪ ਮੁੱਖ ਮੰਤਰੀ ਲਾਉਣ ਦੀ ਚਰਚਾ ਹਾਲੇ ਵੀ ਚੱਲ ਰਹੀ ਹੈ। ਮੈਂ ਤੁਹਾਨੂੰ ਨਾਂ ਵੀ ਦੱਸੇ ਨੇ ਸਵੇਰੇ ਜਿਨ੍ਹਾਂ ਦੀ ਚਰਚਾ ਮੀਡੀਆ ਦੇ ਅੰਦਰ, ਪੋਲੀਟੀਕਲ ਕੋਰੀਡੋਰਸ ਦੇ ਅੰਦਰ, ਸਿਆਸੀ ਗਲਿਆਰਿਆਂ ਦੇ ਅੰਦਰ ਜਿਹੜੀ ਆ ਸਿਆਸੀ ਹਲਕਿਆਂ 'ਚ ਚੱਲ ਰਹੀ ਹੈ। ਇਹ ਹੋਵੇਗਾ ਕਿ ਨਹੀਂ ਹੋਵੇਗਾ, ਇਹ ਸਮਾਂ ਦੱਸੇਗਾ। ਪੰਜ ਵਜੇ ਕਿਹਨੂੰ ਰਾਜਪਾਲ ਦੇ ਸਕੱਤਰ, ਰਾਜਪਾਲ ਦੇ ਸੈਕਟਰੀ ਜਾਂ ਪੰਜਾਬ ਦੇ ਸੈਕਟਰੀ ਜਿਹੜੇ ਆ, ਮੁੱਖ ਸਕੱਤਰ ਜਿਹੜੇ ਆ, ਉਹ ਆਵਾਜ਼ ਮਾਰਦੇ ਆ ਕਿ ਮਹਿੰਦਰ ਸਿੰਘ ਭਗਤ, ਜਿਨ੍ਹਾਂ ਨੂੰ ਨਾਮਜ਼ਦ ਕੀਤਾ ਗਿਆ ਆ ਪੰਜਾਬ ਦੇ ਮੰਤਰੀ ਦੇ ਤੌਰ ਦੇ ਉੱਤੇ, ਪੰਜਾਬ ਰਾਜ ਦੇ ਮੰਤਰੀ ਦੇ ਤੌਰ ਦੇ ਉੱਤੇ, ਉਹ ਆਪਣੇ ਅਹੁਦੇ ਅਤੇ ਭੇਦ ਗੁਪਤ ਰੱਖਣ ਦੀ ਸਹੁੰ ਚੁੱਕਣ। ਓਨਾ ਸਮਾਂ ਕਹਿਣਾ ਕਿ ਆਹ ਹੋਇਆ ਪਿਆ, ਇਹ ਮੁਸ਼ਕਲ ਹੈ। ਡਾਕਟਰ ਰਵਜੋਤ ਸ਼ਾਇਦ ਸਹੁੰ ਚੁੱਕ ਵੀ ਲੈਣ, ਸ਼ਾਇਦ ਜੋ ਖਬਰਾਂ ਆ ਰਹੀਆਂ ਨੇ ਕਿ ਉਹਨਾਂ ਦਾ ਨਾਂ ਜਿਹੜਾ ਲਿਸਟ ਚੋਂ ਬਾਹਰ ਕਰ ਦਿੱਤਾ ਗਿਆ ਹੈ, ਇਹ ਸੱਚ ਹੋ ਜਾਣ, ਇਹ ਹੁਣ ਸਮਾਂ ਦੱਸੇਗਾ।